ਤੇ ਹਰਜੋਤ ਸਿੰਘ ਜੀ, ਜਿਹੜੀਆਂ ਆਪਣੇ ਗੁਆਂਢੀ ਮੁਲਕ ਕੈਨੇਡਾ ਦੇ ਵਿੱਚ ਜਿਹੜੀਆਂ Election's ਚੱਲ ਰਹੀਆਂ, ਉਸ ਤੇ ਜਿਹੜੇ ਨਤੀਜੇ ਆ ਉਹ ਆਉਣੇ ਸ਼ੁਰੂ ਜਿਹੜੇ ਉਹ ਹੋ ਚੁੱਕੇ ਨੇ। ਕੁਝ ਰੁਝਾਨ ਜਿਹੜੇ ਆ ਉਹ ਆ ਰਹੇ ਨੇ। ਸੋ ਕੀ ਸਿਚੁਏਸ਼ਨ ਜਿਹੜੀ ਚੱਲ ਰਹੀ ਆ, ਉਸ ਦੇ ਬਾਰੇ ਆਪਾਂ ਆਪਣੇ ਦਰਸ਼ਕਾਂ ਦੇ ਨਾਲ ਜਿਹੜੀ ਉਹ ਸਾਂਝ ਪਾਉਂਦੇ ਜਾਈਏ ਤਾਂ ਕਹਿੰਦੇ ਵੀ ਮਿਲੀਅਨਸ ਆਫ ਕੈਨੇਡੀਅਨਸ ਨੇ ਅੱਜ ਜਿਹੜਾ ਚੂਜ਼ ਕਰਨਾ ਵੀ ਕੈਨੇਡਾ ਦਾ ਅਗਲਾ ਪ੍ਰਧਾਨ ਮੰਤਰੀ ਕੌਣ ਹੋਵੇਗਾ। ਅਟਲਾਂਟਿਕ ਓਸ਼ਨ ਦੇ ਨਾਲ ਲੱਗਦੇ ਇਲਾਕੇ, ਜਿੱਥੇ ਆਲਰੇਡੀ ਆਪਣੇ ਤੋਂ 3-4 ਘੰਟੇ ਇੱਥੇ California ਟਾਈਮ ਦੇ ਮੁਤਾਬਕ ਅੱਗੇ ਆ, ਉੱਥੇ VOTING ਜਿਹੜੀ ਉਹ ਸਮਾਪਤ ਹੋ ਚੁੱਕੀ ਹੈ ਤੇ ਰੁਝਾਨ ਆਉਣੇ ਜਿਹੜੇ ਉਹ ਸ਼ੁਰੂ ਹੋ ਚੁੱਕੇ ਆ। ਕਹਿੰਦੇ ਵੀ ਮੁਲਕ ਦੇ ਵਿੱਚ ਇਸ ਟਾਈਮ ਡਿਪਲੋਮੈਟਿਕ ਤੇ ਇਕਨੋਮਿਕ ਟਰਮੋਇਲ ਉਹ ਜਿਹੜਾ ਉਹ ਚੱਲ ਰਿਹਾ ਆ ਤੇ ਉਹਦੇ ਚੱਲਦਿਆਂ ਜਿਹੜਾ ਉਹ ਦੇਖਣਾ ਆ ਵੀ ਸਿਚੁਏਸ਼ਨ ਜਿਹੜੀ ਉਹ ਕਿੱਦਾਂ ਦੀ ਜਿਹੜੀ ਉਹ ਬਣੇਗੀ। ਅਟਲਾਂਟਿਕ ਇਲਾਕੇ ਦੇ ਵਿੱਚ ਜਿਹੜਾ ਹਰਜੋਤ ਸਿੰਘ ਜੀ ਕਹਿੰਦੇ ਵੀ ਜੇ ਨਜ਼ਰ ਮਾਰਦੇ ਜਾਈਏ ਤਾਂ ਹਾਲ ਦੀ ਘੜੀ ਜਿਹੜੇ ਲਿਬਰਲਸ ਆ ਉੱਥੇ ਲਗਾਤਾਰ ਜਿਹੜੇ ਉਹ ਜਿੱਤ ਰਹੇ ਹੈਗੇ ਆ। ਸੋ ਉੱਥੇ ਉਹਨਾਂ ਦੀ ਜਿਹੜੀ ਬੜ੍ਹਤ ਆ ਉਹ ਜਿਹੜੀ ਉਹ ਵੱਧ ਰਹੀ ਆ। ਉਹਨਾਂ ਨੂੰ ਕਾਫੀ ਜਿਹੜੀਆਂ ਵੋਟਾਂ ਜਿਹੜੀਆਂ ਇਸ ਟਾਈਮ ਸਾਹਮਣੇ ਆ ਰਹੀਆਂ ਸੀ। ਲਾਸਟ ਜਦੋਂ ਮੈਂ ਹਰਜੋਤ ਸਿੰਘ ਜੀ ਚੈੱਕ ਕਰ ਰਿਹਾ ਸੀ ਤਾਂ ਉੱਥੇ 22 ਕੁ ਜਿਹੜੀਆਂ ਸੀਟਾਂ ਆ ਉਹਨਾਂ ਦੀਆਂ ਦਿਖਾਈਆਂ ਜਾ ਰਹੀਆਂ ਸੀ ਲਿਬਰਲਸ ਦੀਆਂ, 9 ਤੋਂ 10 ਜਿਹੜੇ ਕੰਜ਼ਰਵੇਟਿਵਸ ਦੀਆਂ ਆ। ਪਰ ਉਹ ਇਲਾਕੇ ਨੂੰ ਦੇਖਦੇ ਹੋਏ ਕੰਜ਼ਰਵੇਟਿਵਸ ਇਹ ਕਹਿ ਰਹੇ ਆ ਵੀ ਅਸੀਂ ਇਨਕਰੇਜਿੰਗ ਨੰਬਰਸ ਜਿਹੜੇ ਉਹ ਦੇਖ ਰਹੇ ਆ ਵੀ ਜੋ ਸਿਚੁਏਸ਼ਨ ਰਹਿੰਦੀ ਆ ਉੱਥੇ ਅਮੂਮਨ ਉਹਦੇ ਨਾਲੋਂ ਜਿਹੜੀਆਂ ਉਹਨਾਂ ਨੂੰ ਵੱਧ ਜਿਹੜੀਆਂ ਆ ਉਹ ਵੋਟਾਂ ਜਿਹੜੀਆਂ ਉਹ ਆ ਰਹੀਆਂ ਆ। ਤੇ ਹਰਜੋਤ ਸਿੰਘ ਜੀ, ਆਪਣੇ ਨਾਲ ਇਨਫੈਕਟ ਗੁਰਜਸਪਾਲ ਸਿੰਘ ਜੀ ਵੀ ਜਿਹੜੇ ਫੋਨ ਦੇ ਜ਼ਰੀਏ ਉੱਥੋਂ ਜੁੜ ਚੁੱਕੇ ਆ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਆ ਕੀ ਸਿਚੁਏਸ਼ਨ ਜਿਹੜੀ ਉਹ ਚੱਲ ਰਹੀ ਹੈ। ਹਾਂਜੀ ਗੁਰਜਸਪਾਲ ਸਿੰਘ ਜੀ, ਸਵਾਗਤ ਹੈ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਜੀ।
ਹਾਂਜੀ ਰਾਜਕਰਨ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਹਰਜੋਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਅੱਜ ਤੁਸੀਂ ਸਵੇਰੇ ਕਹਿੰਦੇ ਸੀਗੇ ਵੀ ਤੁਹਾਡੇ ਇਲਾਕੇ ਦੇ ਵਿੱਚ ਬਹੁਤਾ ਟਾਈਮ ਨਹੀਂ ਲੱਗਦਾ ਵੋਟ ਪਾਉਣ ਨੂੰ, ਤੇ ਵੋਟ ਪਾਉਣ ਨੂੰ ਕਿੰਨਾ ਕੁ ਟਾਈਮ ਲੱਗਾ ਅੱਜ?
1 ਘੰਟੇ ਦੇ ਕਰੀਬ ਲੱਗ ਗਿਆ ਰਾਜਕਰਨ। ਲੋਕਾਂ 'ਚ ਬਹੁਤ ਉਤਸ਼ਾਹ ਸੀਗਾ, ਬਹੁਤ ਲੰਬੀਆਂ ਲੰਬੀਆਂ ਲਾਈਨਾਂ ਸੀ।
ਠੀਕ ਆ, ਤੇ ਕੀ ਸਿਚੁਏਸ਼ਨ ਇਸ ਟਾਈਮ ਚੱਲ ਰਹੀ ਆ, ਕੌਣ ਅੱਗੇ ਪਿੱਛੇ, ਕੀ ਕੀ ਸਿਚੁਏਸ਼ਨ ਆ ਰਹੀ ਹੈ?
ਸਾਡੇ ਤਾਂ ਦੇਖੋ ਹਜੇ ਰਾਜਕਰਨ ਓਨਟਾਰੀਓ ਦੇ ਵਿੱਚ, ਮੈਨੀਟੋਬਾ ਦੇ ਵਿੱਚ, ਸਸਕੈਚੁਅਨ ਤੇ ਅਲਬਰਟਾ ਦੇ ਵਿੱਚ ਹਜੇ ਪੋਲਿੰਗ ਬੰਦ ਨਹੀਂ ਹੋਈ।
ਠੀਕ ਹੈ।
ਸੋ ਉਹ ਜਦੋਂ ਪੋਲਿੰਗ ਬੰਦ ਹੁੰਦੀ ਹੈ, ਉਸ ਤੋਂ ਬਾਅਦ ਜਿਹੜੇ ਇੱਥੋਂ ਰੁਝਾਨ ਆਉਣੇ ਸ਼ੁਰੂ ਹੋਣਗੇ।
ਹੂੰ ਹੂੰ
ਪਰ ਜਿਹੜੇ ਐਟਲਾਂਟਿਕ ਕੈਨੇਡਾ ਦੇ ਰੁਝਾਨ ਆ, ਜਿਵੇਂ ਤੁਸੀਂ ਹੁਣੇ ਲੋਕਾਂ ਨੂੰ ਦੱਸ ਰਹੇ ਸੀਗੇ ਵੀ ਐਟਲਾਂਟਿਕ ਕੈਨੇਡਾ ਤੋਂ ਰੁਝਾਨ ਆਉਣੇ ਸ਼ੁਰੂ ਹੋ ਗਏ ਆ ਤੇ ਉਹਦੇ ਵਿੱਚ ਲਿਬਰਲਸ ਕਾਫੀ ਜ਼ਿਆਦਾ ਲੀਡ ਲੈ ਗਏ ਆ।
ਹੂੰ ਹੂੰ
ਐਟਲਾਂਟਿਕ ਕੈਨੇਡਾ ਦੇ ਵਿੱਚ
ਜੀ ਲਿਬਰਲ, ਲਿਬਰਲਸ 22 ਦੇ ਉੱਤੇ ਅੱਗੇ ਜਾ ਰਹੇ ਆ, ਕੰਜ਼ਰਵੇਟਿਵ ਜਿਹੜੇ ਆ 10 ਦੇ ਉੱਤੇ ਅੱਗੇ ਜਾ ਰਹੇ ਆ।
ਹਾਂਜੀ, 12 ਸੀਟਾਂ ਲਿਬਰਲ ਜਿੱਤ ਚੁੱਕੇ ਤੇ 10 ਤੇ ਲੀਡ ਕਰ ਰਹੇ ਆ। ਕੰਜ਼ਰਵੇਟਿਵ 5 ਜਿੱਤ ਚੁੱਕੇ ਤੇ 5 ਤੇ ਲੀਡ ਕਰ ਰਹੇ ਆ।
ਜੀ, ਸੋ ਇਹ ਉੱਥੇ ਕਿਉਂਕਿ ਆਬਾਦੀ ਘੱਟ ਹੋਣ ਕਰਕੇ ਫਿਰ ਜਲਦੀ ਕਾਊਂਟਿੰਗ ਜਿਹੜੀ ਉਹ ਡਨ ਹੋ ਰਹੀ ਹੈ।
ਹਾਂਜੀ, ਮਤਲਬ ਹੁਣ ਘੰਟਾ ਕੁ ਹੋ ਗਿਆ ਰਾਜਕਰਨ ਇਲੈਕਸ਼ਨ ਹੋਇਆਂ ਨੂੰ।
ਠੀਕ ਹੈ।
ਤੇ ਆਬਾਦੀ ਤਾਂ ਸਾਡੇ ਕਿਤੇ ਵੀ ਨਹੀਂ ਹੁੰਦੀ ਮਤਲਬ।
<laughs> ਓਨਟਾਰੀਓ ਚ ਹੀ ਆ ਤੇ BC ਚ ਥੋੜੀ ਜਿਹੀ, ਅਲਬਰਟਾ ਚ ਜ਼ਿਆਦੀ ਆ।
ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀਗੀ ਵੀ ਸਾਰੇ ਕੈਨੇਡਾ ਦਾ ਹੀ ਆਬਾਦੀ ਸਾਰੇ California ਨਾਲੋਂ ਘੱਟ ਹੈ।
ਹਾਂਜੀ, ਬਿਲਕੁਲ।
ਸੋ ਉਹਦੇ ਚੋਂ ਫਿਰ ਇਮੀਗ੍ਰੈਂਟ ਬਹੁਤ ਹੈ ਤੇ ਵੋਟ ਪਾਉਣ ਵਾਲੇ ਜਿਹੜੇ ਬੰਦੇ ਆ ਉਹ ਇੰਨੇ ਜ਼ਿਆਦਾ ਨਹੀਂ ਹੁੰਦੇ। ਸੋ 6000 6500 ਵੋਟ ਨਾਲ ਐਮਪੀ ਬਣ ਜਾਂਦਾ ਜੀ ਸਾਡੇ।
ਕਈ ਕਈ ਚੰਗੇ ਪਿੰਡ ਤਾਂ ਇੰਨੇ ਦੇ ਲਈ ਸਰਪੰਚ ਦੇ ਲੱਗ ਜਾਂਦੇ ਆ।
ਹਾਂਜੀ, ਹਾਂ, ਪੰਜਾਬ ਦੇ ਵਿੱਚ ਸਰਪੰਚ ਦੀਆਂ ਵੋਟਾਂ 'ਚ ਮੋਸਟਲੀ ਇਹਦੇ ਨਾਲੋਂ ਜ਼ਿਆਦਾ ਵੋਟ ਹੁੰਦੀ ਹੈ।
ਜੀ।
ਜਿਹੜੇ
ਪਰ ਕੁਝ ਵੀ ਆ, ਇਸ ਵਾਰੀ ਜਿਹੜੇ ਗੁਰਜਸਵਾਲ ਜਿਹੜੇ ਰਿਜ਼ਲਟਸ ਕੈਨੇਡਾ ਦੀ ਇਲੈਕਸ਼ਨ ਦੇ ਆ ਨਾ, ਉਹ ਸਾਡੇ ਸਰਪੰਚ ਦੇ ਐਕਸ਼ਨਸ ਕਰਕੇ ਉਹਨਾਂ ਨੇ ਬਹੁਤ ਪ੍ਰਭਾਵਿਤ ਕੀਤਾ।
ਬਹੁਤ ਅਸਰ ਆ।
ਬਿਲਕੁਲ, ਉਹ ਮੈਂ ਜੀ ਜਦੋਂ ਹੁਣ ਵੋਟ ਪਾਉਣ ਗਿਆ ਤੇ ਮੈਂ ਲਾਈਨ 'ਚ ਖੜਾ ਸੀਗਾ, ਉਦੋਂ ਵੀ ਉੱਥੇ ਜਿਹੜੇ ਆਪਸ 'ਚ ਲੋਕੀ ਖੜੇ ਇਹੀ ਗੱਲਾਂ ਕਰ ਰਹੇ ਸੀਗੇ।
ਹੂੰ ਹੂੰ ਹੂੰ
ਉਹ ਕਹਿੰਦੇ ਵੀ ਸਰਪੰਚ ਨੇ ਵੀ ਬਿਲਕੁਲ ਹੀ ਰੁਝਾਨ ਵੀ ਬਦਲਤੇ ਤੇ ਲੋਕਾਂ ਦਾ ਐਟੀਟਿਊਡ ਵੀ ਇਸ ਇਲੈਕਸ਼ਨ ਨੂੰ ਲੈ ਕੇ ਜਿਹੜਾ ਬਦਲਤਾ।
ਹਾਂ ਜੀ।
ਕਿਉਂਕਿ ਨਹੀਂ ਤਾਂ ਲਿਬਰਲ ਐਤਕੀ ਘਰੇ ਬੈਠੇ ਸੀਗੇ ਵੀ ਯਾਰ ਅਸੀਂ ਜਿੱਤਣਾ ਜਿੱਤਣਾ ਤਾਂ ਹੈ ਨਹੀਂਗਾ।
ਹਾਂ ਹਾਂ
ਤੇ ਨਾਲ ਲਿਬਰਲ ਪਾਰਟੀ ਦੇ
ਜਾਂ ਉਹਨਾਂ ਦੀ ਬਹੁਤ ਮਾੜੀ ਪੋਜੀਸ਼ਨ ਸੀ ਜੀ, ਬਿਲਕੁਲ।
ਬਹੁਤ ਹੀ
ਬਹੁਤ ਜ਼ਿਆਦਾ ਮਾੜੀ ਪੋਜੀਸ਼ਨ ਸੀ ਜੀ, ਹਾਂਜੀ।
ਅੱਛਾ, ਉਹਦਾ ਗੁਰਜਸਪਾਲ ਸਿੰਘ, ਹਰਜੋਤ ਸਿੰਘ ਜੀ, ਦੇਖਿਆ ਜਾਵੇ ਤਾਂ ਜਿਹੜਾ ਇਹਨਾਂ ਨੇ ਦਾਅ ਖੇਡਿਆ ਨਾ, ਉਹਦਾ ਵੈਸੇ ਜੇ ਦੇਖਿਆ ਜਾਵੇ ਕੂਟਨੀਤਿਕ ਹੀ ਜਾਂ ਰਾਜਨੀਤਿਕ ਫੈਸਲਾ ਹੀ ਸੀਗਾ, ਪੈਂਤੜਾ ਹੀ ਸੀਗਾ ਟਰੂਡੋ ਨੂੰ ਜਿਹੜਾ ਉਹ ਲਾਂਭੇ ਕਰਨ ਦਾ। ਲੋਕੀ ਖਾਸੇ ਨਾਖੁਸ਼ ਸੀਗੇ ਉਸ ਦੇ ਜਿਹੜੇ ਪੂਰੇ ਓਵਰਆਲ, ਤੇ ਉੱਤੋਂ ਰਹਿੰਦੀ ਖੂੰਹਦੀ ਕਸਰ ਜਿਹੜੀ ਆ ਉਹ ਟਰੰਪ ਹੁਣਾਂ ਨੇ ਜਿਹੜੀ ਆ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਉਹ ਕਰ ਦਿੱਤੀ। ਇਹ ਚੀਜ਼ ਜਿਹੜੀ ਹਰਜੋਤ ਸਿੰਘ ਜੀ ਆਪਾਂ ਇੱਥੇ ਦੀ ਇਲੈਕਸ਼ਨ ਦੇ ਵਿੱਚ ਦੇਖੀ, ਡੈਮੋਕ੍ਰੇਟ ਇਸ ਚੀਜ਼ ਦੇ ਵਿੱਚ ਫੇਲ ਹੋ ਗਏ। ਜਦੋਂ ਉਹਨਾਂ ਨੂੰ ਨਜ਼ਰ ਆ ਰਿਹਾ ਸੀਗਾ ਵੀ ਇੱਥੇ ਜਿਹੜਾ ਸਾਡਾ ਇੱਥੇ ਜਿਹੜਾ ਰਾਸ਼ਟਰਪਤੀ ਸੀਗਾ, ਜਿਹੜੇ ਡੈਮੋਕ੍ਰੇਟ ਪਾਰਟੀ ਵਾਲੇ ਕਹਿੰਦੇ ਸੀਗੇ ਵੀ ਜਿਹੜਾ ਸਾਡਾ ਲੀਡਰ ਉਹਨੂੰ ਚੇਂਜ ਕਰਨਾ ਚਾਹੀਦਾ, ਉਹ ਮੁੱਕਰ ਗਏ। ਤੇ ਬਾਅਦ ਦੇ ਵਿੱਚ ਅਖੀਰ 'ਚ ਉਹਨੇ ਵਿਚਾਰੇ ਨੇ ਟਵਿੱਟਰ ਦੇ ਉੱਤੇ ਜਾ ਕੇ ਕਮਲਾ ਹੈਰਿਸ ਨੂੰ ਜਿਹੜਾ ਉਹ ਕਰ ਦਿੱਤਾ। ਇਸ ਗੱਲੋਂ ਜਿਹੜੇ ਲਿਬਰਲਸ ਆ ਉਹ ਇਸ ਚੀਜ਼ ਦੇ ਵਿੱਚ ਆਪਣਾ ਲੀਡਰ ਬਦਲਣ 'ਚ ਕਾਮਯਾਬ ਰਹਿ ਗਏ।
ਤੇ ਲੀਡਰ ਵੀ ਵਧੀਆ ਬਦਲ ਰਿਹਾ ਨਾ ਉਹਨੇ, ਇਹ ਵੀ ਆ ਨਾ।
ਹਾਂ, ਜਿਹੜੀ ਜ਼ਿਆਦਾ ਜ਼ਰੂਰੀ ਗੱਲ ਹੈਗੀ ਆ ਉਹ ਇਹੀ ਹੈ ਵੀ ਜਦੋਂ ਲਿਬਰਲਸ ਨੇ ਆਪਣਾ ਲੀਡਰ ਬਦਲਿਆ ਤਾਂ ਉਹ ਇੱਕ ਵਧੀਆ ਲੀਡਰ ਲੈ ਕੇ ਆਏ ਡੈਮੋਕ੍ਰੈਟਿਕ। ਮਤਲਬ ਮੈਂ ਤਾਂ ਜਿਹੜੀ ਜੇ ਆਪਾਂ ਅਮਰੀਕਾ ਦੀ, ਚਲੋ ਵੀ ਮੈਨੂੰ ਅਮਰੀਕਾ ਦੇ ਉੱਤੇ ਕਮੈਂਟ ਨਹੀਂ ਕਰਨਾ ਚਾਹੀਦਾ ਇਲੈਕਸ਼ਨਸ ਤੇ, ਪਰ ਜਿਹੜੀ ਅਮਰੀਕਾ ਦੇ ਵਿੱਚ ਡੈਮੋਕ੍ਰੈਟਸ ਦੇ ਹਾਰ ਲਈ ਹੋਰ ਕੋਈ ਜ਼ਿੰਮੇਵਾਰ ਨਹੀਂ ਡੈਮੋਕ੍ਰੈਟਸ ਤੋਂ ਛੋਟ।
ਹਾਂ, ਬਿਲਕੁਲ ਸਹੀ ਗੱਲ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ। ਇਹ ਆਪਣੀਆਂ ਹੀ ਹੱਥਾਂ ਦੀਆਂ ਦਿੱਤੀਆਂ ਦੰਦਾਂ ਨਾਲ ਨਹੀਂ ਖੁੱਲ੍ਹੀਆਂ ਇਹਨਾਂ ਦੇ ਕੋਲੋਂ। ਤੇ ਹਾਂ, ਬਜ਼ੁਰਗ ਛੱਡ ਕੇ ਤੇ ਬਾਅਦ ਦੇ ਵਿੱਚ ਜਿਹੜਾ ਲਿਆਂਦਾ ਲੀਡਰ ਵੀ ਉਹਨਾਂ ਨੇ ਲਿਆਂਦਾ, ਉਹ ਵੀ ਕੋਈ ਗੱਲ ਬਣੀ ਨਹੀਂ।
ਹਾਂਜੀ
ਹਰ ਇੱਕ ਚੀਜ਼ ਮਨੀ ਮਨੀ ਦੇ ਨਾਲ ਗੱਲ ਨਹੀਂ ਬਣਦੀ, ਪਾਲਿਸੀਜ਼ ਦੇ ਉੱਤੇ ਬਹੁਤ ਵੱਡਾ ਜਿਹੜਾ ਉਹ ਅਸਰ ਜਿਹੜਾ ਉਹ ਰਹਿੰਦਾ ਹੈ। ਜੀ। ਹੋਰ ਗੁਰਜਸਪਾਲ ਸਿੰਘ, ਤੁਸੀਂ ਇਸ ਬਾਬਤ ਜਿਹੜੀ ਉਹ ਹੋਰ ਕੀ ਅਪਡੇਟਸ ਜਿਹੜੀਆਂ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਆ?
ਇਹ ਅਕਸਰ ਗੱਲ ਚੱਲਦੀ ਰਹਿੰਦੀ ਆ ਵੀ ਇੱਕ ਪਾਸੇ ਜਦੋਂ ਰਿਜ਼ਲਟ ਆਉਣੇ ਸ਼ੁਰੂ ਹੁੰਦੇ ਆ, ਦੂਜੇ ਪਾਸੇ ਪ੍ਰਭਾਵ ਪੈਂਦਾ ਆ। ਕੀ ਵਾਕਿਆ ਇਦਾਂ ਦੀ ਚੀਜ਼ ਤੁਹਾਨੂੰ ਨਜ਼ਰ ਆਉਂਦੀ ਹੁੰਦੀ ਆ, ਇਦਾਂ ਦੀ ਕੋਈ ਚਰਚਾ ਹੁੰਦੀ ਆ, ਜਾਂ ਲੋਕ ਆਪਣੇ ਹਿਸਾਬ ਦੇ ਨਾਲ ਜੋ ਸੋਚਿਆ ਹੁੰਦਾ ਆ ਉਹਨਾਂ ਨੇ ਉਧਰ ਹੀ ਵੋਟ ਪਾਉਣੀ ਹੁੰਦੀ ਆ?
ਦੇਖੋ, ਜਿਹੜੇ ਇਲੈਕਸ਼ਨ ਦੇ ਪੰਡਤ ਹੈਗੇ ਆ, ਜਿਹੜੇ ਇਸ ਚੀਜ਼ ਨੂੰ ਬਹੁਤ ਗੌਰ ਨਾਲ ਵਾਚ ਕਰਦੇ ਆ, ਉਹ ਕਹਿੰਦੇ ਆ ਵੀ ਇਸ ਗੱਲ ਨਾਲ ਲੋਕੀ ਡਿਸਹਾਰਟਨ ਹੋ ਜਾਂਦੇ ਆ।
ਹੂੰ ਹੂੰ ਹੂੰ
ਮੰਨ ਲਓ ਲਿਬਰਲਸ ਦੀ ਵੇਵ ਆ ਗਈ ਤੇ ਕੋਈ ਕੰਜ਼ਰਵੇਟਿਵ ਵੋਟਰ ਹੈ ਜਿਹਨੇ ਹਜੇ ਵੋਟ ਨਹੀਂ ਪਾਈ, ਉਹਨੂੰ ਇਦਾਂ ਲੱਗਣ ਲੱਗ ਪੈਂਦਾ ਵੀ ਯਾਰ ਮੇਰੀ ਵੋਟ ਦਾ ਕਿਹੜਾ ਫਰਕ ਪੈਣਾ, ਹਾਲਾਂਕਿ ਮੇ ਬੀ ਨੇੜੇ ਜਾ ਕੇ ਉਹਦੀ ਵੋਟ ਦਾ ਫਰਕ ਪੈਣਾ ਹੋਵੇ ਤੇ ਕਈ ਵਾਰੀ ਆਪੋਜ਼ਿਟ ਹੋ ਜਾਂਦਾ।
ਹੂੰ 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 ਹੂੰ
ਸੋ ਜਿਹੜੀ ਇਹ ਜਦੋਂ ਈਸਟ ਵੱਲੋਂ ਜਿਹੜੀ ਇਲੈਕਸ਼ਨ ਦੀ ਉਹ ਤੁਰਦੀ ਹੈ ਨਾ, ਜਿਹੜੇ ਰਿਜ਼ਲਟ ਹੈਗੇ ਆ, ਉਹ ਬਿਲਕੁਲ ਇਸ ਗੱਲ ਤੇ ਮਤਲਬ ਇਹ ਨਹੀਂ ਹੈਗਾ ਵੀ ਕਿਸੇ ਦਾ ਮਨ ਬਦਲ ਜਾਂਦਾ, ਪਰ ਮੈਨੂੰ ਲੱਗਦਾ ਵੀ ਇਸ ਗੱਲ ਦਾ ਜ਼ਰੂਰ ਫਰਕ ਪੈਂਦਾ ਵੀ ਲੋਕੀ ਹੌਸਲੇ ਨਾਲ ਸਟਿਲ ਜਾ ਕੇ ਵੋਟ ਪਾਉਣ ਜਾਂ ਨਾ ਪਾਉਣ।
ਹੂੰ ਹੂੰ ਹੂੰ
ਕਿਉਂਕਿ ਪੰਜਾਬੀਆਂ ਦਾ ਕੀ ਹੁੰਦਾ, ਪੰਜਾਬੀ ਵੋਟ ਪਾਉਣ ਜਾਂਦੇ ਆ ਕਿ ਪਰਸਨਲ ਕਨੈਕਸ਼ਨ ਕਰਕੇ, ਵੀ ਕਿਸੇ ਨੇ ਸਾਨੂੰ ਕਿਹਾ ਸੀ ਤਾਂ ਵੋਟ ਪਾ ਕੇ ਆਉਣੀ ਆ, ਤੇ ਉਹ ਬੰਦੇ ਫਿਰ ਫੋਨ ਕਰ ਕਰਕੇ ਕਹਿੰਦੇ ਰਹਿੰਦੇ ਵੀ ਯਾਰ ਵੋਟ ਪਾਇਆ, ਵੋਟ ਪਾਇਆ, ਹਨਾ।
ਹੂੰ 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 ਹੂੰ
ਤੇ ਉਸ ਜਿਹੜਾ ਇਲਾਕੇ ਦਾ ਲੀਡਰ ਹੁੰਦਾ, ਸਾਡੀ ਉਹਦੇ ਨਾਲ ਐਸੋਸੀਏਸ਼ਨ ਹੁੰਦੀ ਹੈ, ਹਨਾ।
ਹੂੰ
ਜਿਹੜੇ ਨਾਰਮਲੀ ਵੇਵ ਦੇ ਵਿੱਚ ਵੋਟ ਪੈਣੀ ਹੁੰਦੀ ਹੈ, ਤੇ ਫਿਰ ਉਹ ਜਦੋਂ ਰਿਜ਼ਲਟ ਆਉਣੇ ਸ਼ੁਰੂ ਹੁੰਦੇ ਆ ਤਾਂ ਲੋਕਾਂ ਨੂੰ ਲੱਗਦਾ ਵੀ ਮੇਰੀ ਵੋਟ ਦਾ ਕੋਈ ਫਾਇਦਾ ਤਾਂ ਹੈ ਨਹੀਂ।
ਹੂੰ ਜੀ। ਇਹ ਫਿਰ
ਤੇ ਫਿਰ ਜਦੋਂ ਘਰ ਬਹਿ ਜਾਂਦੇ ਆ, ਓਵਰਆਲ ਫਿਰ ਮੈਨੂੰ ਲੱਗਦਾ ਰਿਜ਼ਲਟ ਨੂੰ ਵੀ ਉਹ ਇੰਪੈਕਟ ਕਰ ਜਾਂਦੇ ਆ।
ਜੀ, ਕਿਊਬੈਕ ਦੇ ਵਿੱਚ ਵੋਟਾਂ ਪੈਣੀਆਂ ਡਨ ਹੋ ਗਈਆਂ ਕਿ ਉੱਥੇ ਅਜੇ ਚੱਲ ਰਹੀਆਂ ਸੀਗੀਆਂ?
ਕਿਊਬੈਕ ਜਿਸ ਹਿਸਾਬ ਨਾਲ ਰੁਝਾਨ ਆਉਣੇ ਸ਼ੁਰੂ ਹੋਏ ਆ, ਹੋ ਲੱਗਦਾ ਵੀ ਡਨ ਹੋ ਗਈਆਂ ਹੋਣਗੀਆਂ। ਮੈਂ ਇਸ ਗੱਲ ਨੂੰ ਚੈੱਕ ਨਹੀਂ ਕੀਤਾ ਹਜੇ ਰਾਜਕਰਨ।
ਜੀ, ਮੈਂ ਕਿਉਂਕਿ ਮੈਂ ਵੀ ਦੇਖ ਰਿਹਾ ਸੀਗਾ ਵੀ ਬਲਾਕ ਕਿਊਬੈਕ ਇੱਕ ਜਿਹੜੀ ਸੀਟ ਦੇ ਵਿੱਚ ਉਹ ਹਾਂ ਜੀ।
ਤੇ ਪਰ ਇੱਕ ਸੀਟ, ਹਾਂਜੀ, ਬਲਾਕ ਕਿਊਬੈਕ ਦੀ ਦਿਖਾ ਰਹੇ ਆ ਉਹ, ਤੇ ਪਰ ਇਹਦੇ ਵਿੱਚ ਕੋਈ ਇਦਾਂ ਦੀ ਖਬਰ ਨਹੀਂ ਆਈ। ਮੇ ਬੀ ਉਹ ਸੀਟ ਇਦਾਂ ਨਾ ਹੋਵੇ ਵੀ ਕਈ ਵਾਰੀ ਇਦਾਂ ਹੁੰਦਾ ਨਾ ਵੀ ਇਕੱਲਾ ਹੀ ਕੈਂਡੀਡੇਟ ਹੁੰਦਾ ਜਾਂ ਦੂਜਾ ਕੈਂਡੀਡੇਟ ਕੁਆਲੀਫਾਈ ਹੋ ਚੁੱਕਿਆ ਹੋਵੇ, ਡਿਸਕੁਆਲੀਫਾਈ, ਪਰ ਨਹੀਂ, ਇਹ ਦਿਖਾ ਰਹੇ ਵੀ ਲੀਡਿੰਗ ਹੈ। ਸੋ ਹੋ ਸਕਦਾ ਜੀ ਇਹ ਬਿਲਕੁਲ ਈਸਟ ਕਿਊਬੈਕ ਦੀ ਕੋਈ ਜਿਹੜੀ ਕਨਸਟੀਚੁਐਂਸੀ ਉਹਦੀ ਬੰਦ ਨਾ ਕਰਤੀ ਹੋਵੇ ਉਹਨਾਂ ਨੇ ਪੋਲਿੰਗ, ਕਿਉਂਕਿ ਜਿਹੜੀਆਂ ਖਬਰਾਂ ਇਹੀ ਦੱਸ ਰਹੀਆਂ ਵੀ ਐਟਲਾਂਟਿਕ ਕੈਨੇਡਾ ਦੀਆਂ ਜਿਹੜੀਆਂ ਪੋਲਿੰਗ ਆ ਉਹ ਬੰਦ ਹੋਈ ਆ ਹਜੇ।
ਹੂੰ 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 ਜੀ, ਸੋ ਉਧਰ ਬੰਦ ਹੋਈ ਆ ਤੇ ਉੱਥੇ ਜਿਹੜੇ ਰਿਜ਼ਲਟ ਰੁਝਾਨ ਜਿਹੜੇ ਆਉਣੇ ਸ਼ੁਰੂ ਹੋਏ ਆ, ਜਿਸ ਦੇ ਵਿੱਚ ਇਸ ਟਾਈਮ ਸਿੱਧਾ ਸਿੱਧੀ ਟੱਕਰ ਹੀ ਆ।
ਜੀ
ਜੇ ਆંકੜੇ ਵੀ ਦੇਖੋ ਨਾ ਹਰਜੋਤ ਸਿੰਘ ਜੀ, ਗੁਰਜਸਪਾਲ ਸਿੰਘ, ਤਾਂ ਡਾਇਰੈਕਟ ਹੀ ਟੱਕਰ ਆ। ਐਨਡੀਪੀ ਕਿਤੇ ਨਾ ਕਿਤੇ ਇਸ ਇਲੈਕਸ਼ਨ ਚੋਂ ਬਾਹਰ ਨਜ਼ਰ ਆ ਰਹੀ ਹੈ। ਅਟਲਾਂਟਿਕ ਆਪਾਂ ਕੈਨੇਡਾ ਦੀ ਜੇ ਗੱਲ ਕਰੀਏ ਤਾਂ ਉਹ ਕਿਤੇ ਵੀ ਇਰਦ ਗਿਰਦ ਨਹੀਂ ਹੈਗੀ।
ਜੀ
4.5% ਵੋਟ ਉਹਨਾਂ ਨੂੰ ਸੋ ਫਾਰ ਜਿੰਨੀ ਕਾਊਂਟ ਹੋਈ ਆ ਉਹਦੇ ਵਿੱਚੋਂ ਉਹਨਾਂ ਨੂੰ ਮਿਲੀ ਆ, ਤੇ ਬਾਕੀ ਕੰਜ਼ਰਵੇਟਿਵ ਉਹ 30% ਆ ਤੇ ਲਿਬਰਲ ਜਿਹੜੇ ਉਹ 66% ਵੋਟ ਹਾਲ ਦੀ ਘੜੀ ਜਿੰਨੀ ਕਾਊਂਟ ਹੋਈ ਆ ਉਹਦੇ ਵਿੱਚੋਂ ਜਿਹੜੀ ਉਹਨਾਂ ਨੂੰ ਮਿਲੀ ਆ।
ਹਾਂਜੀ
2 ਲੱਖ ਤੋਂ ਵੱਧ ਵੋਟ ਲਿਬਰਲ ਦੇ ਹੱਕ ਦੇ ਵਿੱਚ ਆ ਤੇ 1,70,000 ਵੋਟ ਜਿਹੜੀ ਕੰਜ਼ਰਵੇਟਿਵ ਦੇ ਹੱਕ ਦੇ ਵਿੱਚ ਜਿਹੜੀ ਉਹ ਭੁਗਤੀ ਆ। ਸੋ ਐਨਡੀਪੀ ਦਾ ਜਿਹੜਾ ਵਕਾਰ ਆ ਉਹ ਦਾਅ ਤੇ ਆ, ਨੈਸ਼ਨਲ ਪਾਰਟੀ ਵੀ ਸ਼ਾਇਦ ਨਹੀਂ ਰਹੂਗੀ, ਇਹਦਾ ਜਿਹੜਾ ਡਰ ਆ, ਸੋ ਉਹ ਜਿਹੜਾ ਜ਼ਰੂਰ ਲਗਾਤਾਰ ਇੱਥੇ ਜਿਹੜਾ ਉਹਨਾਂ ਨੂੰ ਬਣਿਆ ਪਿਆ ਹੈਗਾ।
ਇੱਕ ਚੀਜ਼ ਗੁਰਜਸਪਾਲ ਮੈਂ ਹੋਰ ਦੇਖਦਾ ਸੀ ਵੀ ਕੈਨੇਡਾ ਆਪਣਾ ਗੁਆਂਢੀ ਮੁਲਕ ਆ, ਅਮਰੀਕਾ ਦੇ ਇੰਨੇ ਜਿਹੜੇ ਟੀਵੀ ਚੈਨਲ ਜਾਂ ਜਿਹੜੇ ਨਿਊਜ਼ ਆਊਟਲੈਟ ਆ, ਉਹ ਨਹੀਂ ਇੰਨਾ ਜ਼ਿਆਦਾ ਦਿਖਾ ਰਹੇ ਜਿੰਨੇ ਇੰਡੀਆ ਦੇ ਮੈਂ ਦੇਖਦਾ ਆ ਵੀ ਟੀਵੀ ਚੈਨਲ ਤੇ ਨਿਊਜ਼ ਪੇਪਰ ਜਿਹੜੇ ਆ ਨਾ, ਉਹ ਲਾਈਵ ਦਿਖਾਉਣ ਲੱਗੇ ਹੋ ਬਹੁਤ ਸਾਰੇ।
ਹਾਂਜੀ ਅੱਜ ਜੀ
ਇੰਡੀਆ ਵਾਲਿਆਂ ਨੂੰ ਇੰਨਾ ਜ਼ਿਆਦਾ ਜਿਹੜਾ ਇੰਟਰਸਟ ਹੈ, ਪਰ ਉਹ ਮੈਨੂੰ ਲੱਗਦਾ ਵੀ
ਚਾਅ ਚੜਿਆ ਪਿਆ ਉਹਨਾਂ ਨੂੰ ਵੀ। ਹਾਂਜੀ।
ਉਹਦੇ
ਜਿਹੜਾ ਸੋਚਦੇ ਸੀ ਨਾ ਵੀ ਉਹ ਟਰੂਡੋ ਵਾਲੀ ਪਾਰਟੀ ਚੱਲ ਜਾਊਗੀ, ਉਹ ਉਹਨਾਂ ਨੂੰ ਉਹ ਡਿਮੋਰਲਾਈਜ਼ ਹੋ ਗਏ ਐਂਡ ਤੇ ਜਾ ਕੇ।
ਦੇਖੋ, ਉਹਦੇ ਦੋ ਕਾਰਨ ਹੋ ਸਕਦੇ ਆ ਹਨਾ ਵੀ ਇੱਕ ਤਾਂ ਆਪਣੇ ਇੰਡੀਆ ਦੇ ਵਿੱਚੋਂ ਬਹੁਤ ਜ਼ਿਆਦਾ ਜਿਹੜੀ ਆਬਾਦੀ ਹੈ ਉਹ ਕੈਨੇਡਾ ਦੇ ਵਿੱਚ ਵੱਸਦੀ ਹੈ, ਹਾਲਾਂਕਿ ਅਮਰੀਕਾ ਦੇ ਵਿੱਚ ਜ਼ਿਆਦਾ ਵੱਸਦੀ ਹੈ, ਪਰ ਜਿਹੜੇ ਹਿੰਦੀ ਸਪੀਕਿੰਗ ਏਰੀਆ ਉਹਦੇ ਵਿੱਚੋਂ ਕੈਨੇਡਾ ਦੇ ਵਿੱਚ ਜ਼ਿਆਦਾ ਆਬਾਦੀ ਹੈਗੀ। ਅਮਰੀਕਾ ਦੇ ਵਿੱਚ ਸਾਊਥ ਆ, ਜਿਹੜੇ ਸਾਊਥ ਵਾਲੇ ਸਟੇਟਾਂ ਹੈਗੀਆਂ ਉੱਥੋਂ ਆਬਾਦੀ ਜ਼ਿਆਦਾ।
ਹੂੰ
ਸੋ ਇੱਕ ਤਾਂ ਦੇਖੋ ਉਹ ਸਿੱਧਾ ਲੋਕਾਂ ਦਾ ਕਿਉਂਕਿ ਇੱਕ ਸੰਬੰਧ ਹੈਗਾ ਹਨਾ ਮੁਲਕ ਦੇ ਨਾਲ। ਦੂਜੀ ਗੱਲ ਜਿਹੜੀ ਹੈਗੀ ਵੀ ਇੰਡੀਆ ਦੇ ਫਿਰ ਉਹ ਇੰਟਰਸਟ ਵੀ ਸੀਗੇ। ਤੁਸੀਂ ਦੇਖੋ ਵੀ ਜਿਹੜਾ ਆਹ ਭਾਈ ਨਿੱਜਰ ਵਾਲਾ ਜਦੋਂ ਮਾਮਲਾ ਆਇਆ, ਉਸ ਤੋਂ ਬਾਅਦ ਜਿੰਨਾ ਵੀ ਇੰਡੀਆ ਦਾ ਅਟੈਕ ਸੀਗਾ, ਉਹਨਾਂ ਨੇ ਕਦੇ ਕੈਨੇਡਾ ਨੂੰ ਜਾਂ ਲਿਬਰਲ ਪਾਰਟੀ ਨੂੰ ਕਦੇ ਵੀ ਅਟੈਕ ਨਹੀਂ ਕੀਤਾ। ਉਹਨਾਂ ਨੇ ਸਿੰਪਲੀ ਜਸਟਿਨ ਟਰੂਡੋ ਤੇ ਹੀ ਆਪਣਾ ਜਿਹੜਾ ਅਟੈਕ ਸੀਮਿਤ ਰੱਖਿਆ ਸੀ।
ਹੂੰ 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 ਹੂੰ
ਬਿਲਕੁਲ। ਅੱਜ ਦੇਖੋ ਵੀ ਇੰਡੀਆ ਵਾਲਿਆਂ ਨੇ ਸਭ, ਇੰਡੀਆ ਪਹਿਲੀ ਕੰਟਰੀ ਬਣੀ ਆ ਜਿਹੜੀ ਟਰੰਪ ਦੇ ਅੱਗੇ ਯਾਰ ਗੋਡੇ ਟੇਕੇ ਆ, ਕਹਿੰਦੇ ਵੀ ਅਸੀਂ ਜੋ ਵੀ ਕਹੂੰਗਾ ਤਿਆਰ ਆ ਟੈਰਿਫ ਦੇ ਮਾਮਲੇ ਦੇ ਵਿੱਚ।
ਵੀ ਉਹ ਬੜਾ
ਜੀ। ਅੱਛਾ, ਇੱਕ ਜਿਹੜੀ ਚੀਜ਼ ਹੈ ਨਾ, ਜਿਹੜੇ ਰੁਝਾਨ ਆ ਰਹੇ ਆ ਆਪਣੇ ਗੁਰਜਸਪਾਲ ਸਿੰਘ ਤੇ ਹਰਜੋਤ ਸਿੰਘ ਜੀ, ਉਹਦੇ ਵਿੱਚ ਜੇ ਦੱਸਦੇ ਜਾਈਏ ਤਾਂ ਇਹ I think ਵਿਚਾਰਨ ਵਾਲੀ ਗੱਲ ਆ, ਇਹ ਐਂਟੀ ਇਨਕੰਬੈਂਸੀ ਕਿਤੇ ਨਾ ਕਿਤੇ ਕੰਮ ਜਿਹੜੀ ਉਹ ਜ਼ਰੂਰ ਕਰ ਰਹੀ ਹੈ। ਕਾਰਨ ਕੀ ਆ, 2015 ਦੇ ਵਿੱਚ ਜਿਹੜੀਆਂ ਚਾਰੇ ਐਟਲਾਂਟਿਕ ਕੈਨੇਡਾ ਦੇ ਪ੍ਰੋਵਿੰਸ ਆ, ਲਿਬਰਲਸ ਨੇ 32 ਜਿਹੜੀਆਂ ਰਾਈਡਿੰਗਸ ਆ ਸਵੀਪ ਕੀਤੀਆਂ ਸੀ। 2021 ਦੇ ਵਿੱਚ ਜਿਹੜੀਆਂ ਕੰਜ਼ਰਵੇਟਿਵਸ ਨੇ ਉਸ ਦੇ ਵਿੱਚ 8 ਜਿਹੜੀਆਂ ਉਹ ਸੀਟਾਂ ਜਿਹੜੀਆਂ ਜਿੱਤੀਆਂ ਸੀ, ਤੇ ਇਸ ਵਾਰ ਆਲਰੇਡੀ ਉਹਨਾਂ ਨੇ ਇੱਕ ਜਿਹੜੀ ਸੀਟ ਆ ਫਲਿੱਪ ਕੀਤੀ ਆ ਕੰਜ਼ਰਵੇਟਿਵਸ ਨੇ, ਜਿਹੜੀ ਲੌਂਗ ਰੇਂਜ ਮਾਊਂਟੇਨਸ ਕਰਕੇ ਜਿਹੜੀ ਸੀਟ ਆ, ਜਿਹੜੀ ਜਿੱਥੇ ਲਿਬਰਲਸ ਪਹਿਲਾਂ ਜਿਹੜੇ ਉਹ ਜਿੱਤੇ ਸੀਗੇ। ਸੋ ਇਹ ਜਿਹੜੀ ਨਿਊ ਫਾਊਂਡਲੈਂਡ ਤੇ ਲੈਬਰਾਡੋਰ ਦਾ ਪ੍ਰੋਵਿੰਸ ਆ, ਉੱਥੇ ਜਿਹੜਾ ਇਹ ਆਲਰੇਡੀ ਇੱਕ ਉਲਟ ਫੇਰ ਦਾ ਜਿਹੜਾ ਉਹ ਸੰਭਾਵਨਾ ਆਈ ਆ। ਸੋ ਮੁਕਾਬਲਾ ਜਿਹੜਾ ਉਹ ਕਾਂਟੇ ਦਾ ਆ, ਟੱਕਰ ਆ। ਈਵਨ ਦੋ ਟਰੰਪ ਹੁਣਾਂ ਦੇ ਬਿਆਨ ਬਹੁਤ ਜਿਹੜੇ ਉਹ ਆਏ ਆ, ਡਿਪਲੋਮੈਟਿਕ ਜਿਹੜਾ ਕਿੱਦਾਂ ਦਾ ਰਹੂਗਾ, ਕਿਵੇਂ ਜਿਹੜੀ ਸਿਚੁਏਸ਼ਨ ਰਹਿਣੀ ਆ, ਉਹ ਇੱਕ ਡਿਫਰੈਂਟ ਸਟੋਰੀ ਆ। ਪਰ ਜਿਹੜੀ ਐਂਟੀ ਇਨਕੰਬੈਂਸੀ ਹੈ ਡੈਫੀਨੇਟਲੀ ਲਿਬਰਲਸ ਦੇ ਉਲਟ ਕੰਮ ਜਿਹੜੀ ਉਹ ਕਰ ਰਹੀ ਹੈ। ਸੋ ਤਾਂ ਹੀ ਸ਼ੁਰੂਆਤ ਦੇ ਵਿੱਚ ਹੀ ਜਿਹੜੇ ਰੁਝਾਨਾਂ ਨੂੰ ਦੇਖਦੇ ਹੋਏ ਜਿਹੜੇ ਕੰਜ਼ਰਵੇਟਿਵਸ ਆ ਉਹ ਖੁਸ਼ ਸੀਗੇ, ਕਹਿੰਦੇ ਵੀ ਉਹ ਸਾਨੂੰ ਪਤਾ ਹੈ ਵੀ ਉੱਥੇ ਉੱਦਾਂ ਸੀਟਾਂ ਸਾਨੂੰ ਘੱਟ ਮਿਲਦੀਆਂ, ਪਰ ਪਹਿਲਾਂ ਦੇ ਨਾਲੋਂ ਬਿਹਤਰ ਪਰਫਾਰਮੈਂਸ ਦਾ ਮਤਲਬ ਇਹੀ ਆ ਵੀ ਬਾਕੀ ਥਾਵਾਂ ਦੇ ਉੱਤੇ ਵੀ ਆਪਾਂ ਜਿਹੜੇ ਆ ਉਲਟ ਫੇਰ ਜਿਹੜਾ ਹੋਰ ਜ਼ਿਆਦਾ ਕਰ ਸਕਦੇ ਆ। ਸੋ ਵੈਰੀ ਇੰਟਰਸਟਿੰਗ ਜਿਹੜੇ ਅੱਜ ਦੇ ਜਿਹੜੇ ਨਤੀਜੇ ਆ ਉੱਥੇ ਰਹਿਣ ਵਾਲੇ ਹੈਗੇ ਆ।
ਉਹਦੇ ਚ ਜਿਹੜੇ ਇਹ ਬਿਆਨ ਆਉਣ ਦਾ ਤੇ ਦੂਜਾ ਕਾਰਨ ਰਾਜਕਰਨ ਇਹ ਹੋ ਸਕਦਾ ਕਿਉਂਕਿ ਹਜੇ ਅਲਬਰਟਾ, BC, Saskatchewan ਤੇ ਮੈਨੀਟੋਬਾ ਦੇ ਵਿੱਚ ਜਿਹੜੇ ਕਿ ਕੰਜ਼ਰਵੇਟਿਵਸ ਦੇ ਸਟਰੋਂਗ ਹੋਲਡ ਹੈ, ਉੱਥੇ ਹਜੇ ਇਲੈਕਸ਼ਨ ਚੱਲ ਰਹੀ ਹੈ, ਉੱਥੇ ਹਜੇ ਪੋਲਿੰਗ ਚੱਲ ਰਹੀ ਹੈ।
ਚੱਲ ਰਹੀ ਹੈ, ਬਿਲਕੁਲ
ਸੋ ਉੱਥੇ ਉਹ ਆਪਣੇ ਲੋਕਾਂ ਨੂੰ ਮੋਟੀਵੇਟਿਡ ਰੱਖਣਾ ਚਾਹੁੰਦੇ ਆ ਵੀ ਯਾਰ ਤੁਸੀਂ ਜਾ ਕੇ ਵੋਟ ਪਾਓ, ਆਪਣੇ ਚਾਂਸ ਹੈਗੇ ਆ।
ਮੋਟੀਵੇਟ।
ਹੁਣ ਜਿਹੜਾ ਸਸਕੈਚੁਅਨ ਤੇ ਅਲਬਰਟਾ ਦਾ ਦੇਖੋ ਬਹੁਤ ਜ਼ਿਆਦਾ ਹੀ ਹੁਣ ਮਤਲਬ ਉੱਥੇ ਦਾ ਜਿੰਨੀਆਂ ਕਿ ਜੇ ਲਿਬਰਲ ਸੀਟਾਂ ਲੈ ਗਏ ਰੁੰਗੇ ਦੀਆਂ।
ਸਹੀ ਗੱਲ ਹੈ।
BC ਦੇ ਵਿੱਚ ਵੀ ਮੁਕਾਬਲਾ ਬਹੁਤ ਤਕੜਾ ਹੈ ਹਨਾ, ਪਰ ਉਹਦੇ ਵਿੱਚ ਗੱਲ ਇਹ ਹੈ ਵੀ ਜਿਹੜੀ ਬਹੁਤ ਹੀ ਇਲੈਕਸ਼ਨ ਆ ਹੁਣ ਓਂਟੈਰੀਓ ਤੇ ਕਿਊਬੈਕ ਨੇ ਡਿਸਾਈਡ
ਤਕੜਾ ਹੈ ਕਰਨੀ, ਜਿੱਥੇ 125 ਵੋਟ ਜਿਹੜੀ ਆ ਉਹ ਓਂਟੈਰੀਓ ਦੀ ਆ ਤੇ ਨਾਲ ਹੀ ਕੁਬੈਕ ਦੀ ਮਿਲਾ 60 70
78 ਸੀਟਾਂ, ਹਾਂਜੀ 78 ਸੀਟਾਂ ਕਿਊਬੈਕ ਕੋਲ ਨੇ ਜੀ। ਸੋ ਉਹਨਾਂ ਨੇ ਬਹੁਤ ਜ਼ਿਆਦਾ ਜਿਹੜੀ ਉਹ ਡਿਸਾਈਡ ਕਰ ਦਿੰਦੇ ਆ। ਸੋ ਮੈਨੂੰ ਲੱਗਦਾ ਹੋਰ 1.5 ਘੰਟੇ ਦੀ ਗੱਲ ਹੈ ਰਾਜ ਕਰਨ, ਆਪਾਂ ਨੂੰ ਪ੍ਰੋਪਰ ਜਿਹੜੇ ਸਹੀ
ਪਤਾ ਲੱਗੂਗਾ ਵੀ ਕੌਣ ਪ੍ਰਧਾਨ ਮੰਤਰੀ ਆਊਗਾ, ਕਾਰਨੀ ਹੋਊਗਾ ਕਿ ਪੋਲੀਵੀਏ ਜਿਹੜਾ ਹੋਊਗਾ।
ਸਰਕਾਰ ਆ ਰਹੀ
ਸੋ ਲੇਟੈਸਟ ਜਿਹੜੇ ਆંકੜੇ ਹਰਜੋਤ ਸਿੰਘ ਜੀ ਕੈਨੇਡਾ ਦੇ ਆਪਾਂ ਜੇ ਦੱਸਦੇ ਜਾਈਏ, 22 ਸੀਟਾਂ ਦੇ ਉੱਤੇ ਲਿਬਰਲ ਆ, ਜਿਨ੍ਹਾਂ ਚੋਂ 15 ਉਹ ਜਿੱਤ ਚੁੱਕੇ ਆ, 7 ਦੇ ਉੱਤੇ ਲੀਡ ਆ, 10 ਦੇ ਵਿੱਚ ਕੰਜ਼ਰਵੇਟਿਵ ਆ, 5 ਜਿੱਤ ਚੁੱਕੇ ਆ, 5 ਦੇ ਉੱਤੇ ਲੀਡ ਆ ਤੇ 1 ਦੇ ਵਿੱਚ ਜਿਹੜੀ ਬਲਾਕ ਕਿਊਬੈਕ ਉਹ ਲੀਡ ਜਿਹੜੀ ਇਸ ਟਾਈਮ ਕਰ ਰਹੀ ਆ। ਸੋ ਇਹ ਕਹਿ ਸਕਦੇ ਵੀ ਸਕੋਰ ਬੋਰਡ ਦੇ ਉੱਤੇ ਹਾਲ ਦੀ ਘੜੀ ਇਹ ਜਿਹੜੀਆਂ ਸਿਰਫ 3 ਜਿਹੜੀਆਂ ਪਾਰਟੀਆਂ ਆ ਉਹ ਨਜ਼ਰ ਆ ਰਹੀਆਂ। 172 ਸੀਟਾਂ ਜਿੱਤਣੀਆਂ ਜ਼ਰੂਰੀ ਆ। ਜਿਹੜੀ ਵੀ ਪਾਰਟੀ ਨੇ ਆਪਣੀ ਮੈਜੋਰਟੀ ਦੇ ਨਾਲ ਬਗੈਰ ਕਿਸੇ ਦੀ ਹੈਲਪ ਲਏ ਆਪਣੇ ਜਿਹੜੇ ਆਧਾਰ ਦੇ ਉੱਤੇ, ਆਪਣੇ ਬਲਬੂਤੇ ਦੇ ਉੱਤੇ ਜੇ ਕਿਸੇ ਨੇ ਸਰਕਾਰ ਜਿਹੜੀ ਉਹ ਬਣਾਉਣੀ ਹੈਗੀ।